ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house ਦੇ ਉੱਤੇ ਤੁਹਾਡਾ। ਤੇ ਅੱਜ ਆਪਾਂ ਫੇਰ ਨਿਊ ਵੀਡੀਓ ਲੈ ਕੇ ਆ ਗਏ ਤੁਹਾਡੇ ਵਾਸਤੇ। ਜਿਹੜੀ ਅੱਜ ਦੀ ਵੀਡੀਓ ਲੈ ਕੇ ਆਏ ਆ ਆਪਾਂ, ਸ਼ਿਮਰ ਪ੍ਰਿੰਟ ਤੁਹਾਡੇ ਵਾਸਤੇ ਲੈ ਕੇ ਆਏ ਆ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਜੁੜਦੇ ਆ, ਉਹਨਾਂ ਨੂੰ ਆਪਾਂ ਆਪਣੀ ਲੋਕੇਸ਼ਨ ਵੀ ਨਾਲ ਦੀ ਨਾਲ ਦੱਸ ਦਿੰਦੇ ਆ। ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ, ਜਿੱਥੇ ਆਪਣੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੁਕਾਨ ਕਰਕੇ ਜਾਣੀ ਜਾਂਦੀ ਹੈ। Dera Baba Punjab Das ਦੇ ਨੀਅਰ ਹੈ। ਤੇ ਇਹ ਆਪਣੀ ਸੀਗੀ ਲੋਕੇਸ਼ਨ। ਤੇ ਅੱਜ ਆਪਾਂ ਤੁਹਾਡੇ ਵਾਸਤੇ ਸ਼ਿਮਰ ਪ੍ਰਿੰਟ ਲੈ ਕੇ ਆਏ ਆਂਗੇ। ਤੇ ਸ਼ਿਮਰ ਪ੍ਰਿੰਟ ਜਿਹੜੇ ਬਹੁਤ ਸੋਹਣੇ ਨੇਗੇ, ਜਿਹੜੇ ਸ਼ਿਮਰ ਪ੍ਰਿੰਟ ਦੇ ਸੂਟ ਨੇ ਸਾਰਿਆਂ ਦਾ, ਇਹਨਾਂ ਦਾ ਜਿਹੜਾ ਕੋਰੀਅਰ ਚਾਰਜ ਹੈਗਾ ਇਹ ਤੁਹਾਨੂੰ ਨਹੀਂ ਲੱਗਦਾ, ਸ਼ਿਪਿੰਗ ਇਹਦੀ ਵਿੱਚ ਹੀ ਕੀਤੀ ਹੋਈ ਹੈਗੀ। ਬਹੁਤ ਸੋਹਣੇ ਪ੍ਰਿੰਟ ਨੇ, ਨਿਊ ਨਿਊ ਡਿਜ਼ਾਈਨ ਆਏ ਨੇ। ਤੁਸੀਂ ਦੋ ਦੋ ਚਾਰ ਚਾਰ ਸੂਟ ਜਿੰਨੇ ਜਿੰਨੇ ਮਰਜ਼ੀ ਲੈ ਸਕਦੇ ਹੋ। ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ। ਤੇ ਅੱਜ ਜਿਹੜੀ ਵੀਡੀਓ ਆਪਾਂ ਕਈ ਦਿਨਾਂ ਤੋਂ ਲੈ ਕੇ ਆਏ ਆ, ਕਿਉਂਕਿ ਆਪਣੀ ਤਬੀਅਤ ਠੀਕ ਨਹੀਂ ਸੀਗੀ, ਕਈ ਦਿਨਾਂ ਤੋਂ ਲੈ ਕੇ ਬੁਖਾਰ ਹੋਈ ਜਾਂਦਾ ਸੀ, ਫਿਰ ਵੀ ਤੁਹਾਡਾ ਪਿਆਰ ਆਪਾਂ ਨੂੰ ਇੰਨਾ ਖਿੱਚ ਕੇ ਲੈ ਕੇ ਆਉਂਦਾ। ਤੁਹਾਡੀਆਂ ਫੋਨ ਕਾਲਸ ਆਈ ਜਾਂਦੀਆਂ ਸੀਗੀਆਂ ਵੀ ਤੁਸੀਂ ਵੀਡੀਓ ਨਹੀਂ ਬਣਾਈ। ਤੇ ਅੱਜ ਤੁਹਾਡੇ ਵਾਸਤੇ ਆਪਾਂ ਦਸ ਕੁ ਮਿੰਟਾਂ ਦਾ ਫੇਰ ਸਮਾਂ ਕੱਢਦੇ ਹਾਂ। ਤੇ ਅੱਜ ਆਪਾਂ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਏ ਆ। ਮੈਂ ਸਾਰੇ ਪ੍ਰਿੰਟ ਤੁਹਾਨੂੰ ਦਿਖਾਉਣੀ ਆ, ਬਹੁਤ ਸੋਹਣੇ ਜਿਹੜੇ ਸ਼ਿਮਰ ਪ੍ਰਿੰਟ ਆਏ ਨੇਗੇ। ਤੇ ਇਹਨਾਂ ਦਾ ਰੇਟ ਵੀ ਆਪਾਂ ਨਾਲ ਦੀ ਨਾਲ ਮੈਂਸ਼ਨ ਕਰਦਿਆ ਕਰਾਂਗੇ। ਜਿਹੜੇ ਸੂਟ ਨੇ ਸਾਰੇ ਬਹੁਤ ਸੋਹਣੇ ਨੇ, ਸੂਟ ਨਹੀਂ ਛੱਡਣ ਵਾਲੇ। ਤੇ ਆਪਾਂ ਦਸ ਮਿੰਟਾਂ ਦਾ ਤੁਹਾਡੇ ਵਾਸਤੇ ਸਮਾਂ ਜ਼ਰੂਰ ਕੱਢਦੇ ਹਾਂ। ਤੇ ਜਿਹੜੇ ਡਿਜ਼ਾਈਨ ਆਪਣੇ ਆਪਣੇ ਕੋਲੇ ਜੋ ਜੋ ਡਿਜ਼ਾਈਨ ਆਏ ਆ ਨਵੇਂ, ਆਪਾਂ ਸਾਰੇ ਡਿਜ਼ਾਈਨ ਤੁਹਾਨੂੰ ਚੈੱਕ ਕਰਾ ਦਿੰਨੇ ਆਂਗੇ। ਆਹ ਲਓ ਜੀ, ਇਹ ਆਪਣਾ ਪਿਓਰ ਸ਼ਿਮਰ ਦੀ ਸ਼ਰਟ, ਢਾਈ ਮੀਟਰ ਦੀ ਸ਼ਰਟ ਮਿਲੂਗੀ ਤੁਹਾਨੂੰ। ਪੌਣੇ ਤਿੰਨ ਮੀਟਰ ਦੀ ਜਿਹੜੀ ਇਹਦੀ ਸਲਵਾਰ ਮਿਲੂਗੀ, ਸਲਵਾਰ ਜਿਹੜੀ ਵਧੀਆ ਮਸਲੀਨ ਦਾ ਕੱਪੜਾ ਲੱਗਿਆ ਹੋਇਆ। ਪੌਣੇ ਤਿੰਨ ਮੀਟਰ ਦੀ ਸਲਵਾਰ ਦੀ ਕਟਿੰਗ ਤੁਹਾਨੂੰ ਮਿਲੂਗੀ। ਤੇ ਇਹ ਆਪਣਾ ਲਾਈਟ ਲਾਈਟ ਸ਼ਰਦਈ ਸੀਗਾ, ਬਹੁਤਾ ਡਾਰਕ ਨਹੀਂ ਕਲਰ ਇਹਦਾ। ਤੇ ਇਹਦੇ 'ਚ ਤੁਸੀਂ ਸ਼ੂਟ ਜੋ ਜੋ ਤੁਸੀਂ ਦੋ ਦੋ ਵੀ ਲੈ ਸਕਦੇ ਹੋ, ਕਿਉਂਕਿ ਆਪਣੇ ਕੋਲੇ ਦੋ ਦੋ ਸ਼ੂਟ ਹੈ। ਕਟਿੰਗ ਆਪਾਂ ਇਸ ਕਰਕੇ ਕਰਾ ਲਈ, ਬੁਖਾਰ ਦਾ ਕਰਕੇ ਮੈਨੂੰ ਭਾਰ ਜਿਹਾ ਲੱਗਿਆ, ਡੰਡੇ ਜੇ ਮੈਂ ਕਿਹਾ ਚੱਕੇ ਨਹੀਂ ਜਾਣੇ, ਤੇ ਮੈਂ ਇਸ ਕਰਕੇ ਇਹਦੀ ਕਟਿੰਗ ਕਰਵਾ ਕੇ ਸਾਰੇ ਸੂਟ ਅਲੱਗ ਤੋਂ ਕਰਵਾ ਲਏ। ਆ ਲਓ ਜੀ, ਆ ਇਹਦਾ ਮਸਟਰਡ ਕਲਰ ਆ ਗਿਆ। ਆ ਲਓ ਜੀ, ਇਹਦਾ ਮਸਟਰਡ ਕਲਰ ਸੀਗਾ, ਮਸਟਰਡ ਕਲਰ ਸੀਗਾ, ਮਸਟਰਡ ਕਲਰ ਦੀ ਇਹਦੇ ਨਾਲ ਸਲਵਾਰ ਹੈ। ਪ੍ਰਿੰਟ ਇਹਨਾਂ ਦੇ ਬਹੁਤ ਸੋਹਣੇ ਨੇਗੇ, ਫਲਾਵਰ ਬਹੁਤ ਸੋਹਣੇ ਨੇਗੇ, ਰੀਜਨਲ ਵਾਲੀ ਸ਼ਿਮਰ ਹੈ। ਜਿਹੜਾ ਰੇਟ ਹੈ ਇਹਨਾਂ ਦਾ, ਇਹ ਇਹਨਾਂ ਦਾ ਰੇਟ ਹੈਗਾ ਸਾਢੇ ਬਾਰਾਂ ਸੌ ਰੁਪਿਆ ਰੇਟ ਹੈ। ਕੋਰੀਅਰ ਚਾਰਜ ਤੁਹਾਨੂੰ ਲੱਗਦਾ ਨਹੀਂ, ਸ਼ਿਪਿੰਗ ਇਹਦੀ ਫ੍ਰੀ ਹੈਗੀ। ਆ ਇਹਦੀ ਮਸਟਰਡ ਕਲਰ ਦੀ ਸਲਵਾਰ ਆ ਗਈ ਨਾਲ। ਇਹਦੇ 'ਚ ਵੀ ਤੁਹਾਨੂੰ ਦੋ ਸੂਟ ਮਿਲਣਗੇ। ਇਹਦੇ 'ਚ ਤਿੰਨ ਤਿੰਨ ਕਲਰ ਆਪਣੇ ਕੋਲੇ ਅਵੇਲੇਬਲ ਨੇ। ਇੱਕ ਆਪਣੇ ਕੋਲੇ ਗਾਜਰੀ ਕਲਰ ਆ ਗਿਆ, ਬਹੁਤ ਸੋਹਣਾ। ਇਹ ਇਹਦਾ ਤੀਸਰਾ ਕਲਰ ਹੈ। ਤੇ ਦੋ ਆਪਣੇ ਕੋਲ ਡਿਜ਼ਾਈਨ ਆਏ ਆ, ਦੋਨੇ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਆ।
ਆ ਲਓ ਜੀ, ਇਹਦਾ ਗਾਜਰੀ ਕਲਰ ਦਾ ਜਿਹੜਾ ਹੈਗਾ, ਸਲਵਾਰ ਦਾ ਕਲਰ ਇਹਦਾ ਗਾਜਰੀ ਹੈ ਤੇ ਭੋਏ ਵੀ ਇਸ ਦੀ ਗਾਜਰੀ ਹੈ, ਕਾਫੀ ਨਾਲ ਇਹ ਕੰਟਰਾਸਟ ਆ, ਬਹੁਤ ਸੋਹਣਾ ਸੂਟ ਹੈ। ਤੇ ਆ ਇਹਦੀ ਸਲਵਾਰ ਆ ਗਈ, ਨਾਲ ਇਹਦੀ ਮੈਚਿੰਗ ਹੈ। ਨਾਲ ਦੀ ਨਾਲ ਆਪਾਂ ਤੁਹਾਨੂੰ ਮੈਚਿੰਗਾਂ ਦੇ ਦਾਂਗੇ, ਬਹੁਤ ਸੋਹਣੀਆਂ ਮੈਚਿੰਗਾਂ ਨੇ। ਸੂਟ ਤੁਸੀਂ ਇੱਕ ਲੈਣਾ ਤਾਂ ਵੀ ਤੁਹਾਡੀ ਮਰਜ਼ੀ ਹੈ, ਦੋ ਸੂਟ ਨੂੰ ਵੀ ਤੁਸੀਂ ਲੈ ਸਕਦੇ ਹੋਗੇ। ਤੇ ਇੱਕ ਆਪਣਾ ਜਿਹੜਾ ਸੁਪਰ ਡੁਪਰ ਡਿਜ਼ਾਈਨ ਹੈ, ਜਿਹੜਾ ਆਪਾਂ ਹਰ ਵਾਰੀ ਵੇਚਦੇ ਹਾਂ ਤੇ ਹਰ ਵਾਰੀ ਆਪਾਂ ਨੂੰ ਮੰਗਾਉਣਾ ਪੈਂਦਾ, ਇਹ ਆਪਣੇ ਕੋਲੇ ਰਿਪੀਟ ਤੋਂ ਆਉਂਦਾ ਰਹਿੰਦਾ। ਤੇ ਇਹ ਡਿਜ਼ਾਈਨ ਆਪਣਾ ਪੂਰਾ ਵੱਧ ਤੋਂ ਵੱਧ ਸੇਲ ਹੁੰਦਾ, ਕਿਉਂਕਿ ਡਿਜ਼ਾਈਨ ਇਹਦਾ ਬਹੁਤ ਪਿਆਰਾ ਹੈਗਾ। ਤੇ ਇਹਦੇ 'ਚ ਜਿਹੜਾ ਬਲੈਕ ਕਲਰ ਤੇ ਮਸਟਰਡ ਕਲਰ ਆ, ਬਹੁਤ ਫੇਵਰੇਟ ਕਲਰ ਨੇ ਇਹ। ਆਹ ਲਓ ਜੀ, ਇਹਦਾ ਬਲੈਕ ਕਲਰ ਆ ਸੂਟ ਦਾ ਤੇ ਢਾਈ ਮੀਟਰ ਦੀ ਤੁਹਾਨੂੰ ਦੱਸਿਆ ਵੀ ਸ਼ਰਟ ਦੀ ਕਟਿੰਗ ਢਾਈ ਮੀਟਰ ਦੀ ਹੈ ਤੇ ਪੌਣੇ ਤਿੰਨ ਮੀਟਰ ਦੀ ਇਹਦੀ ਸਲਵਾਰ ਹੈ। ਤੇ ਕੱਪੜਾ ਪਿਓਰ ਮਸਲੀਨ ਦਾ ਲੱਗਿਆ ਹੋਇਆ ਇਹਦੇ ਨਾਲ। ਇਹਦੇ ਵੀ ਤੁਸੀਂ ਇਹਦੇ 'ਚ ਆਪਣੇ ਕੋਲੇ ਬਲੈਕ ਕਲਰ ਦੇ ਤਿੰਨ ਸੂਟ ਹੈ। ਤੁਸੀਂ ਇਹਦੇ 'ਚ ਆਪਣੇ ਕੋਲੇ ਬਲੈਕ ਕਲਰ ਦੇ ਤਿੰਨ ਸੂਟ ਹੈ। ਆਹ ਲਓ ਜੀ, ਇਹ ਆਪਣੇ ਤਿੰਨ ਸੂਟ ਬਲੈਕ ਕਲਰ ਦੇ ਨੇ ਇਸੇ ਕਲਰ ਦੇ ਵਿੱਚ। ਤੇ ਅਗਲਾ ਕਲਰ ਆ ਗਿਆ ਇਹਦਾ ਪਿੰਕ ਕਲਰ, ਇਹ ਵੀ ਕਲਰ ਬਹੁਤ ਸੋਹਣਾ ਹੈਗਾ। ਆਹ ਲਓ ਜੀ, ਇਹਦਾ ਹੈਗਾ ਪਿੰਕ ਕਲਰ, ਬਹੁਤ ਸੋਹਣਾ ਕਲਰ ਹੈ। ਤੇ ਇਹਦੇ 'ਚ ਆਪਾਂ ਨੂੰ ਦੋ ਸੂਟ ਮਿਲਣਗੇ, ਦੋਨੇ ਸੂਟ ਹੀ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਆਹ ਇਹਦੀ ਆ ਗਈ ਸਲਵਾਰ, ਨਾਲ ਸਲਵਾਰ ਦਾ ਕੱਪੜਾ। ਤੇ ਆਹ ਲਓ ਜੀ, ਇਹਦਾ ਆ ਗਿਆ ਦੂਸਰਾ ਕਲਰ, ਦੂਸਰਾ ਸੂਟ। ਇੱਕ ਇਹਦੇ ਵਿੱਚ ਹੈਗਾ ਮਸਟਰਡ ਕਲਰ, ਜੋ ਕਿ ਹਲਦੀ ਤੇ ਬਹੁਤ ਹੀ ਚੱਲਦਾ ਹੈ ਤੇ ਟ੍ਰੈਂਡ ਵਿੱਚ ਹੈ। ਹਲਦੀ ਤੇ ਆਪਾਂ ਨੂੰ ਪੀਲਾ ਕਲਰ ਬਹੁਤ ਸੋਹਣਾ ਲੱਗਦਾ ਹੈ ਤੇ ਪੀਲੇ ਪੀਲੇ ਕਲਰ ਦੇ ਸੂਟ ਇਹਦੇ 'ਚ ਆਪਾਂ ਨੂੰ ਕਈ ਮਿਲ ਜਾਣਗੇ। ਇਹਦੇ 'ਚ ਆਪਣੇ ਕੋਲੇ ਸੱਤ ਅੱਠ ਸੂਟ ਹੋਣਗੇ ਘੱਟੋ ਘੱਟ, ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। ਮੈਂ ਤੁਹਾਨੂੰ ਇਹ ਸੂਟ ਦਿਖਾ ਦਿੰਨੀ ਹਾਂ ਖੋਲ ਕੇ, ਬਹੁਤ ਸੋਹਣਾ ਸੂਟ ਹੈ। ਆਹ ਲਓ ਜੀ, ਇਹ ਹੈਗਾ ਪੀਲੇ ਕਲਰ ਦਾ ਸੂਟ ਹੈ, ਜਿਹੜਾ ਫਲਾਵਰ ਤੁਸੀਂ ਦੇਖ ਹੀ ਲਿਆ, ਬਹੁਤ ਸੋਹਣਾ ਜ਼ਿਆਦੇ ਤੇ ਹਲਦੀ ਵਾਲੇ ਸੂਟ ਨੇ ਇਹ। ਤੇ ਇਹਦੇ ਨਾਲ ਹੈਗੀ ਹੈਗੀ ਸਲਵਾਰ ਆਪਣੀ। ਸਾਰੀਆਂ ਸਲਵਾਰਾਂ ਦਾ ਵੀ ਬੈਸਟ ਕੱਪੜਾ ਲੱਗਿਆ ਹੋਊਗਾ, ਬੈਸਟ ਕੁਆਲਿਟੀ ਹੋਊਗੀ, ਵਧੀਆ ਸੌਫਟ ਸੌਫਟ ਕੱਪੜਾ ਸਾਰਾ ਵਧੀਆ। ਤੇ ਇਹਦੇ ਵਿੱਚ ਆਪਣੇ ਕੋਲੇ ਸੂਟ ਕਈ ਨੇਗੇ ਤੇ ਤੁਸੀਂ ਜਿੰਨੇ ਮਰਜ਼ੀ ਸੂਟ ਲੈ ਲਿਓ। ਆਹ ਲਓ ਜੀ, ਹਲਦੀ ਕਲਰ ਦੇ ਸੂਟ ਮੇਰੇ ਕੋਲ ਬਹੁਤ ਜ਼ਿਆਦਾ ਸੇਲ ਹੁੰਦੇ ਨੇ, ਤਾਂ ਇਸ ਕਰਕੇ ਐਤਕੀ ਵੱਧ ਮੰਗਾਏ ਨੇ ਮੈਂ। ਆਹ ਲਓ ਜੀ, ਇਹ ਸਾਰੇ ਸੱਤ ਅੱਠ ਸੂਟ ਨੇ ਆਪਣੇ ਹਲਦੀ ਕਲਰ ਦੇ ਨੇ, ਇਹ ਪੀਲੇ ਕਲਰ ਦੇ ਹਲਦੀ ਤੇ ਇਹ ਬਹੁਤ ਜ਼ਿਆਦੇ। ਆਹ ਲਓ ਜੀ, ਇਹ ਸੀਗਾ ਇਸ ਦਾ ਕਲਰ। ਇਹ ਆਪਣੇ ਕੋਲੇ ਹੋ ਗਏ ਪੀਲੇ ਕਲਰ। ਇੱਕ ਹੁਣ ਮੇਰੇ ਕੋਲੇ ਮਸਲੀਨ ਦੁਪੱਟੇ ਨਾਲ ਆਇਆ, ਮੈਂ ਤੁਹਾਨੂੰ ਉਹ ਵੀ ਮਾਲ ਦਿਖਾਉਣੀ ਆ, ਬਹੁਤ ਸੋਹਣਾ ਹੈਗਾ।
ਇਹ ਲਾਈਟ ਲਾਈਟ ਸ਼ੇਡ ਨੇ ਤੇ ਸਾਰੇ ਦੁਪੱਟੇ ਇਹਨਾਂ ਨਾਲ ਮਸਲੀਨ ਦੇ ਹੋਣਗੇ। ਇਹਨਾਂ ਦਾ ਰੇਟ ਅਲੱਗ ਤੋਂ ਹੋਊਗਾ। ਕੱਪੜਾ ਇਹ ਬਹੁਤ ਸੋਹਣਾ ਹੋਊਗਾ ਇਹਦਾ। ਇਹ ਸਾਰਾ ਮਾਲ ਵਧੀਆ ਕੁਆਲਿਟੀ ਦਾ ਹੈ। ਇਹ 'ਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਇਹ ਪੰਜ ਮੀਟਰ ਤੁਹਾਨੂੰ ਕੱਪੜਾ ਮਿਲੂਗਾ। ਇਹ ਪੰਜ ਮੀਟਰ ਆਲ ਓਵਰ ਕੱਪੜਾ ਮਿਲੂਗਾ ਤੁਹਾਨੂੰ, ਬਹੁਤ ਸੋਹਣਾ ਇਸ ਕੱਪੜੇ ਤੇ। ਇੱਕ ਤਾਂ ਇਹ ਚੀਜ਼ ਹੈਗੀ ਹੈ ਕਿਉਂਕਿ ਬੁਰ ਨਹੀਂ ਆਉਂਦਾ, ਇਹ ਕੱਪੜਾ ਬਹੁਤ ਸੋਹਣਾ ਹੈਗਾ। ਇਹ ਪਿਓਰ ਅਲਪਾਈਨ ਦਾ ਕੱਪੜਾ ਹੈ ਤੇ ਇਹ ਸ਼ੰਕਰ ਦੀ ਇਹ ਜਿਹੜੀ ਹੈਗੀ ਹੈਗੀ ਕੁਆਲਿਟੀ ਹੈ ਵਧੀਆ, ਤੇ ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ। ਆਹ ਲਓ ਜੀ, ਮਸਲੀਨ ਦਾ ਦੁਪੱਟਾ ਹੈ। ਸ਼ੂਟ ਦਾ ਜਿਹੜਾ ਰੇਟ ਹੈ ਉਹ ਸਾਢੇ ਤੇਰਾਂ ਸੌ ਰੁਪਈਆ ਰੇਟ ਹੈ ਇਹਦਾ, ਤੇ ਇਸ ਇਹਨਾਂ ਸ਼ੂਟਾਂ ਦਾ ਕੋਰੀਅਰ ਚਾਰਜ ਤੁਹਾਨੂੰ ਅਲੱਗ ਤੋਂ ਦੇਣਾ ਪਊਗਾ। ਢਾਈ ਮੀਟਰ ਦਾ ਜਿਹੜਾ ਇਹਦਾ ਦੁਪੱਟਾ, ਇਹਦੇ 'ਚ ਆਪਣੇ ਕੋਲੇ ਦੋ ਕਲਰ ਨੇ। ਇਹ ਮਾਲ ਆਪਣੇ ਕੋਲੇ ਕੱਲ੍ਹ ਹੀ ਆਇਆ ਸੀਗਾ ਤੇ ਇਹਦੇ 'ਚ ਪੰਜ ਸੂਟਾਂ ਦਾ ਸੈੱਟ ਸੈੱਟ ਸੀ। ਦੋ ਸੂਟ ਸੇਲ ਹੋ ਗਏ ਤੇ ਦੋ ਤਿੰਨ ਸੂਟ ਸੇਲ ਹੋ ਗਏ, ਦੋ ਆਪਣੇ ਕੋਲੇ ਰਹਿ ਗਏ, ਤੇ ਬਾਕੀ ਇਹਦੇ 'ਚ ਹੋਰ ਡਿਜ਼ਾਈਨ ਕਾਫੀ ਆਏ ਪਏ ਨੇ। ਸਾਰੇ ਡਿਜ਼ਾਈਨ ਆਪਾਂ ਤੁਹਾਨੂੰ ਨਿਗਾਹ ਵਿੱਚ ਦੀ ਕਢਵਾ ਦਿੰਦੇ ਹਾਂ। ਆਹ ਲਓ ਜੀ, ਆਹ ਇਹਦਾ ਕਰੀਮ ਜਿਹਾ ਕਲਰ ਆ ਗਿਆ। ਤੇ ਇਹ ਜਿਹੜਾ ਸ਼ੂਟ ਹੈ ਮੰਮੀਆਂ ਵਾਸਤੇ, ਦਾਦੀਆਂ ਵਾਸਤੇ ਬੈਸਟ ਕੁਆਲਿਟੀ ਹੈ। ਨਾ ਤਾਂ ਨਾ ਸ਼ੂਟ ਬਹੁਤ ਸੋਹਣਾ ਤੇ ਕੱਪੜਾ ਵੀ ਇਹਦਾ ਬਹੁਤ ਵਧੀਆ, ਕਿਉਂਕਿ ਇਹਤੇ ਬੁਰ ਦਾ ਦਾਣਾ ਨਹੀਂ ਆਉਂਦਾ ਗਾ, ਤੇ ਨਾਲ ਇਹਨਾਂ ਨੇ ਦੁਪੱਟੇ ਮਸਲੀਨ ਦੇ ਨੇ। ਜਿਵੇਂ ਇਹ ਸੂਟਾਂ ਦੇ ਰੇਟ ਮਾਰਕੀਟ ਦੇ ਵਿੱਚ ਸਾਢੇ ਪੰਦਰਾਂ, ਸਾਢੇ ਸੋਲਾਂ ਸੌ ਰੁਪਈਆ ਰੇਟ ਹੈ ਇਹਨਾਂ ਦਾ, ਤੇ ਆਪਣੇ ਕੋਲ ਇਹਦਾ ਸਾਢੇ ਤੇਰਾਂ ਸੌ ਰੁਪਈਆ ਰੇਟ ਹੈ ਸੂਟ ਦਾ। ਆਹ ਲਓ ਜੀ, ਆਹ ਇਸ ਸੂਟ ਦਾ ਇਹਦਾ ਦੁਪੱਟਾ ਸੀਗਾ। ਇਹਦਾ ਕਰੀਮ ਜਿਹਾ ਕਲਰ ਆ, ਬਹੁਤ ਸੋਹਣਾ ਕੰਟਰਾਸਟ ਹੈ ਇਹਦਾ। ਤੇ ਇਹਦੇ 'ਚ ਆਪਣੇ ਕੋਲੇ ਕਈ ਸੈੱਟ ਆਏ ਪਏ ਨੇ, ਮੈਂ ਸਾਰੇ ਸੈੱਟ ਤੁਹਾਨੂੰ ਦਿਖਾਉਣੀ ਆ। ਆ ਲਓ ਜੀ, ਆਹ ਕਲਰ ਇਹਦਾ ਅਗਲੇ ਡਿਜ਼ਾਈਨ ਦਾ ਆ ਗਿਆ। ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ, ਫਲਾਵਰ ਬਹੁਤ ਸੋਹਣਾ ਬਣਿਆ, ਕੱਪੜੇ ਦਾ ਕੋਈ ਲੇਖਾ ਜੋਖਾ ਨਹੀਂ। ਜਿਹੜੇ ਕਸਟਮਰਾਂ ਕੋਲੇ ਸਾਡਾ ਮਾਲ ਜਾਂਦਾ ਉਹਨਾਂ ਨੂੰ ਹਮੇਸ਼ਾ ਇਸ ਗੱਲ ਦਾ ਪਤਾ ਹੈ ਵੀ ਕਿਉਂਕਿ ਜੋ ਕੱਪੜਾ ਬਹੁਤ ਸੋਹਣਾ ਹੁੰਦਾ, ਜੋ ਅਸੀਂ ਕਹਿੰਦੇ ਹਾਂ ਸੋਈ ਅਸੀਂ ਮਾਲ ਦਿੰਦੇ ਹਾਂ। ਆਹ ਲਓ ਜੀ, ਇਹ ਇਹਦਾ ਆ ਗਿਆ ਦੁਪੱਟਾ। ਇਹ ਤੁਸੀਂ ਇਹਦਾ ਦੁਪੱਟਾ ਦੇਖ ਲਿਓ, ਡਿਜ਼ਾਈਨ ਬਹੁਤ ਸੋਹਣਾ ਦੁਪੱਟੇ ਦਾ ਵੀ। ਦੁਪੱਟੇ ਸਾਰਿਆਂ ਨਾਲ ਢਾਈ ਢਾਈ ਮੀਟਰ ਦੇ ਹੋਣਗੇ ਤੇ ਪਿਓਰ ਮਸਲੀਨ ਦੇ ਹੋਣਗੇ। ਆਹ ਲਓ ਜੀ, ਇਹਦਾ ਆ ਗਿਆ ਅਗਲਾ ਕਲਰ। ਇਹ ਬਹੁਤੇ ਕਲਰ ਡਾਰਕ ਨਹੀਂ, ਲਾਈਟ ਲਾਈਟ ਕਲਰ ਹੈ। ਮੰਮੀਆਂ ਵਾਲੇ ਬਹੁਤ ਸੋਹਣੇ ਰੰਗ ਨੇ। ਤੇ ਆਹ ਲਓ ਜੀ, ਇਹ ਇਸ ਦਾ ਦੁਪੱਟਾ ਹੈ।
ਆ ਲਓ ਜੀ, ਇਹ ਇਹਦਾ ਆ ਗਿਆ ਗ੍ਰੇ ਕਲਰ। ਇਹ ਵੀ ਕਲਰ ਜਿਹੜਾ ਹੈਗਾ ਬਹੁਤ ਪਿਆਰਾ ਹੈਗਾ। ਆ ਲਓ ਜੀ, ਆ ਇਹਦਾ ਆ ਗਿਆ ਗ੍ਰੇ ਕਲਰ ਦਾ ਸੂਟ। ਇਹ ਕਲਰ ਵੀ ਗ੍ਰੇ ਕਲਰ ਆ, ਲਾਈਟ ਜਿਹਾ ਗ੍ਰੇ ਹੈ, ਬਹੁਤਾ ਡਾਰਕ ਵੀ ਨਹੀਂਗਾ। ਬਹੁਤ ਸੋਹਣਾ ਸੂਟ ਹੈ ਇਹ। ਤੇ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਆ ਲਓ ਜੀ, ਇਹ ਇਹਦਾ ਸੀਗਾ ਦੁਪੱਟਾ। ਇਹਦੇ ਚ ਆਪਣੇ ਕੋਲੇ ਹੋਰ ਡਿਜ਼ਾਈਨ ਕਈ ਆਏ ਪਏ ਨੇ ਤੇ ਮੇਰੇ ਕੋਲੇ ਕਾਫੀ ਡਿਜ਼ਾਈਨ ਆਏ ਪਏ ਨੇ ਇਹਨਾਂ ਦੇ ਵਿੱਚ। ਇਹ ਮੈਂ ਤੁਹਾਨੂੰ ਅੱਜ ਇੰਨੇ ਕੁ ਦਿਖਾਏ ਆ, ਕਈ ਦਿਨ ਹੋ ਗਏ ਮੈਂ ਵੀਡੀਓ ਨਹੀਂ ਪਾਈ ਸੀ ਤੇ ਹੁਣ ਮੈਂ ਤੁਹਾਨੂੰ ਇੰਨੇ ਕਲਰ ਦਿਖਾਏ ਹੈਗੇ। ਤੇ ਇਹ ਆਪਣੇ ਸਾਰੇ ਅੱਜ ਦੇ ਰੰਗ ਡਿਜ਼ਾਈਨ ਸੀਗੇ ਸੂਟਾਂ ਦੇ। ਜਿਹੜਾ ਆਪਣਾ ਸ਼ਿਮਰ ਦਾ ਸੂਟ ਆ, ਸਾਢੇ ਬਾਰਾਂ ਸੌ ਰੁਪਿਆ ਰੇਟ ਹੈ, ਕੋਰੀਅਰ ਚਾਰਜ ਨਹੀਂ ਲੱਗਦਾ, ਧਿਆਨ ਨਾਲ ਸੁਣ ਲਿਓ। ਤੇ ਜਿਹੜੇ ਆਹ ਤੁਹਾਨੂੰ ਮੈਂ ਦਿਖਾਏ ਨੇਗੇ ਲਾਈਟ ਸ਼ੇਡ ਵਾਲੇ ਸੂਟ, ਇਹ ਸਾਢੇ ਤੇਰਾਂ ਸੌ ਦਾ ਸੂਟ ਹੈ, ਕੋਰੀਅਰ ਚਾਰਜ ਤੁਹਾਨੂੰ ਨਾਲ ਲੱਗੂਗਾ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਸਾਰੀ ਵੀਡੀਓ ਨੂੰ ਆਪਣਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।